ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ। ਇੱਕ ਅੱਧੀ ਵੀਡੀਓ ਆਪਣੀ ਨਿੱਤ ਦੀ ਇਹਨਾਂ ਦੇ ਘਰੋਂ ਹੁੰਦੀ ਹੀ ਹੁੰਦੀ ਹੈਗੀ। ਤੇ ਅੱਜ ਆਪਾਂ ਤੀਜਾ ਸੂਆ ਝੋਟੀ ਲੈ ਕੇ ਆਏ ਹੈਗੇ ਤੇ 2 ਦਿਨਾਂ ਦੀ ਬਾਈ ਕਹਿੰਦਾ ਸੂਈ ਵੀ ਆ, ਤੇ ਕਰਾਉਣੇ ਆ ਗੱਲਬਾਤ। ਆ ਜਾਓ ਬਾਈ ਜੀ, ਦੀਪੂ ਇੱਥੇ ਜੇ ਆ ਜਾਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ? ਸਿਹਤਾਂ ਪੂਰੀਆਂ ਵਧੀਆ?
ਪੂਰੇ ਵਧੀਆ, ਪੂਰੇ ਵਧੀਆ ਬਾਈ।
ਤੇ ਵੀਰੇ ਅੱਜ ਨੰਬਰ ਬੋਲ ਦੇ ਪਹਿਲਾਂ।
6284110148 ਫੋਨ ਨੰਬਰ ਆ ਬਾਈ।
ਠੀਕ ਆ ਵੀਰੇ, ਤੇ ਪਿੰਡ ਅਲਕੜੇ?
ਪਿੰਡ ਅਲਕੜੇ ਹੈਗਾ, ਨੇੜੇ ਪਿੰਡ ਭਦੌੜ ਤੋਂ ਜਿੰਮ।
ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਾਕੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਕੀ ਡਿਟੇਲ ਆ ਵੀਰੇ ਇਹਦੀ?
ਅੱਜ ਬਾਈ ਮੈਂ ਲੈ ਕੇ ਆਇਆ ਤਾਜੀ ਸੂਈ, ਮਗਰ ਕੱਟੀ ਹੈ ਇਹਦੇ, 3 ਦਿਨ ਹੋਏ ਸੂਈ ਨੂੰ, 8 ਤੋਂ 9 ਕਿਲੋ ਬੋਲਾ ਰੈਡੀ ਹੈ ਇਸ ਟਾਈਮ।
ਕੱਟੀ। ਕਿੰਨਾ ਬੋਲਾ ਰੇਟ? ਠੀਕ ਆ, 8 ਤੋਂ 9 ਕਿਲੋ। ਤੇ ਕਿੰਨੀ ਇਹਦੀ ਰਹੂਗੀ ਮਿਲਕ ਕਪੈਸਿਟੀ?
ਮਿਲਕ ਕਪੈਸਿਟੀ 13 ਤੋਂ 14 ਕਿਲੋ ਦੁੱਧ ਦੇ ਦੂਗੀ।
ਠੀਕ ਆ ਵੀਰੇ, ਜਾਇਜ਼ ਗੱਲ ਕਰੀਏ। ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ, ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਬਰਾਬਰ ਖੜੀ ਵੀਰੇ ਇਹਦੇ ਕਰਾਂ। ਆਹ ਦੇਖੋ ਜੀ, ਵੀਰ ਦਾ ਵੀ ਕੱਦ ਪੂਰਾ ਤੇ ਲੈਂਥ ਲੂੰਥ ਦੇਖੋ, ਤਾਂ ਤੋਂ ਵੀ ਮੈਂ ਕੈਮਰਾ ਮਾਰ ਦਿੰਦਾ। ਤੇ ਇੱਕ ਮਿੰਟ, ਆਹ ਦੇਖੋ ਲੇਵਾ ਦੇਖੋ ਤੁਸੀਂ, ਕਿਆ ਬਾਤ ਆ, ਫਸੀ ਫਿਰਦੀ ਆ ਝੋਟੀ। ਤੇ ਕਰਿਓ ਜੀ ਚੈੱਕ, ਕੱਦ ਕਾਠ ਪੂਰਾ ਤੇ ਸਾਰੀ ਚੰਗੀ ਆ ਵੀਰੇ। ਦੇਖੋ ਜੀ, ਆਹ ਕਰੋ ਚੈੱਕ ਫੇਸ ਕੁਆਲਿਟੀ। ਮਗਰ ਆ ਗਈ ਕੱਟੀ, ਆ ਖੜਾ ਬੱਚਾ। ਆ ਤੋਰੀ ਵੀਰੇ ਇੱਧਰ ਮਾੜੀ। ਆ ਦੇਖੋ ਜੀ, ਥਣ ਲੇਵਾ ਪੂਰਾ ਵਧੀਆ। ਖੜੀ ਦਾ ਮੈਂ ਦਿਖਾ ਦਿੰਦਾ ਫੇਰ ਥਣ ਲੇਵਾ। ਦੇਖੋ ਜੀ, ਦੇਖੋ ਤਾਂ ਤੋਂ ਸੂਕ ਕੋਲੋਂ ਸਟਾਰਟ ਹੁੰਦਾ ਤੇ ਮੂਹਰੇ ਵੀ ਪਿਆ ਫੁੱਟਾਂ ਹਵਾਨਾ।
ਜਮਾ ਨਾੜੂਆ ਕੱਚਾ ਹੈਗਾ ਬਾਈ ਆਪਣਾ, ਇਹ ਗੱਲ ਨਹੀਂ।
ਠੀਕ ਆ, ਸਿੰਗ ਸੁੰਗ ਪੂਰੇ ਚੰਗੇ, ਪੂਰੇ ਕੰਮ ਦੀ ਮੱਝ ਆ, ਪਿੰਡ 'ਚ ਨਾੜਾਂ ਵਗੈਰਾ ਪੂਰੇ ਹੈਗੇ। ਤੇ ਆਹ ਦੇਖੋ ਫੇਰ, ਤੇ ਆਪਦੀਆਂ ਧਾਰਾਂ ਧੂਰਾਂ ਤੁਸੀਂ ਆਪੇ ਕਰ ਲਿਓ ਚੈੱਕ ਆ ਕੇ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਇਹਦੀ ਬਾਈ 1.15 ਮੁੱਲ ਹੈ, 1.10 ਦੀ ਦੇ ਦਾਂਗੇ।
ਠੀਕ ਆ, ਤੇ ਹੋਰ ਵੀ ਹੋ ਜੂ ਮਾਨਤਾਨ ਵਿੱਚੋਂ?
ਹਾਂ ਹਾਂ, ਜੇ ਦੂਰੋਂ ਨੇੜੋਂ ਦਾ ਆਊਗਾ ਆਪਾਂ ਹੋਰ ਵੀ ਮਾਨਤਾਨ ਕਰ।
ਠੀਕ ਆ ਵੀਰੇ। ਤੇ ਮਗਰ ਆ ਗਈ ਕੱਟੀ ਹਨਾ, ਆਹ ਕਰੋ ਜੀ ਚੈੱਕ ਕੱਟੀ, ਕੱਟੀ ਦਾ ਫੇਸ ਕਰੋ ਚੈੱਕ।
ਹਾਂ, ਮਗਰ ਕੱਟੀ ਆ ਬਾਈ।
ਕੱਟੀ ਵੀ ਕਿਸੇ ਦੀ ਚੰਗਾ ਟੀਕਾ ਭਰਾਇਆ ਵਾ ਹਨਾ ਵੀਰੇ ਦੀਪੂ।
ਹਾਂ ਬਾਈ, ਪੂਛ ਚ ਵਾਲ ਇੱਕ ਵੀ ਚਿੱਟਾ ਨਹੀਂ ਕੱਟੀ ਦੇ, ਬੰਦਾ ਪਰਖ ਵਾਲਾ ਹੀ ਕਰ ਸਕਦਾ ਹੈਗਾ ਪਰਖ।
ਆਹ ਦੇਖੋ ਜੀ ਪੂਰੀ ਹਾਂਜੀ ਆਹ ਦੇਖੋ, ਹਾਂ ਵੀਰੇ ਠੀਕ ਆ ਗੱਲ, ਪੂਰੀ ਜੈਡ ਬਲੈਕ ਆ ਗਈ, ਮੋਹਰਾ ਨਸਲ ਚ ਆ ਗਈ ਕੱਟੀ ਵੀ।
ਜੈਡ ਬਲੈਕ ਆ।
ਤੇ ਕਰ ਲਿਓ ਬਾਈ ਨਾਲ ਸੰਪਰਕ, ਚੰਗਾ ਦੁੱਧ ਕੱਢ ਦੂ, ਦੋ ਰੱਖਣ ਨੂੰ ਇੱਕ ਰੱਖ ਲਿਓ, ਚੰਗੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।